ਹਾਂ ਭੈਣ, ਆਹੋ ਚਲ ਗਈ ਆ ਬਲਾ। ਹੋਰ ਮਸਾਂ ਹੀ ਗਈ ਆ ਕਿਤੇ, ਕਿਤੇ ਗਲ ਪੈ ਪੈ ਜਾਂਦੀ ਸੀ ਮੇਰੇ। ਕਿਤੇ ਤੂੰ ਆਵੇਂ ਨਾ, ਤੈਨੂੰ ਫੇਰ ਸੁਣਾਵਾਂ। ਆਉਣ ਲੱਗੀ ਆ? ਸੱਚੀ ਕਹਿ, ਇੱਕ ਤੇ ਤੂੰ ਝੂਠ ਬੜਾ ਬੋਲਦੀ ਆ। ਅੱਛਾ ਅੱਛਾ, ਤੁਰਨ ਲੱਗਿਆ ਫੋਨ ਕੀਤਾ ਵਾ। ਚੱਲ ਏਦਾਂ ਕਰ ਫਿਰ, ਬਾਕੀ ਗੱਲਾਂ ਬਹਿ ਕੇ ਕਰਾਂਗੇ। ਆ ਜਾ ਤੂੰ ਫਟਾਫਟ, ਚਲ ਗਈ ਆ ਸਗਾ ਤੋਂ। ਆਹੋ। ਨੀ ਮਾਈ ਦੀ ਕਿਹੜੀ ਗੱਲ ਆ, ਪਈ ਰਹਿੰਦੀ ਖੂੰਜੇ ਵੜ ਕੇ, ਹੁਣ ਨੀ ਉੱਠਣ ਜੋਗੀ ਰਹੀ। ਆਹੋ, ਅੱਗੇ ਵੇਖਦੀ ਹੁੰਦੀ ਸੀ ਤਾਂ ਚੜ੍ਹ ਚੜ੍ਹ ਕੇ ਵੀ ਭੈਣ ਭਰਾ ਇਹ ਤੇ ਕੀ ਕਰਨ ਡਈ ਆ। ਹੁਣ ਨੀ ਕੋਈ ਪਰਵਾਹ ਮੈਨੂੰ ਇਹਦੀ, ਪਈ ਅੰਦਰ ਕੰਬਲ ਤਾਣ ਕੇ। ਆਹ, ਦਫਾ ਹੋਈ ਰਹਿਣ ਦੇ ਇਹਨੂੰ। ਜਿੰਨੀਆਂ ਇਹਦੀ ਗੱਲਾਂ ਕੁੜੀ ਧੀ ਕਰਕੇ ਗਈ, ਆਏਂਗੀ ਤੇ ਫਿਰ ਤੈਨੂੰ ਦੱਸੂੰਗੀ ਮੈਂ। ਚੱਲ ਤੁਰ ਪੋ, ਤੁਰ ਪੋ। ਹਾਂ ਵੇ ਭਾਈ ਤੈਨੂੰ ਆਵਾਜ਼ਾਂ ਮਾਰਨ ਡਿਆ। ਆਜੋ ਆਜੋ ਛੇਤੀ ਛੇਤੀ, 10 ਮਿੰਟਾਂ 'ਚ ਇੱਥੇ ਆ ਜਾਣਾ। ਚੰਗਾ ਫਿਰ, ਹੈਂ? ਚੰਗਾ। ਲੈ ਸ਼ੁਕਰ ਆ ਕਿਤੇ ਮੇਰੀ ਭੈਣ ਵੀ ਆਉਣ ਲੱਗੀ ਆ। ਇੱਕ ਤੇ ਮਨਜਿੰਦਰ ਦੀ ਭੈਣ ਨੇ ਅੱਤ ਚੁੱਕੀ, ਹੁਣ ਮੇਰੀ ਭੈਣ ਆਊਗੀ, ਘੜੀ ਬਵਾਂਗੇ, ਗੱਲਾਂ ਬਾਤਾਂ ਕਰਾਂਗੇ, ਦੁੱਖ ਸੁੱਖ ਫੋਲਾਂਗੇ ਇੱਕ ਦੂਜੀ ਦੇ ਨਾਲ, ਮਨ ਬੰਦੇ ਦਾ ਹੋਰ ਦਾ ਹੋਰ ਹੋ ਜਾਂਦਾ ਵਾ। ਚੱਲ ਮਨਾ, ਉੱਠ ਕੇ ਵੇਖਾਂ ਕਿ ਰੋਟੀ ਪਾਣੀ ਬਣਾਵਾਂ ਉਹਨਾਂ ਵਾਸਤੇ ਮੈਂ।
ਚੱਲ ਮਨਾ, ਆਏ ਓਏ।
ਹਾਏ ਹਾਏ, ਮੇਰੀ ਗੱਲ ਤਾਂ ਸੁਣੋ, ਕਿੱਥੇ ਚੱਲੇ ਜੇ?
ਉਹ ਮੈਂ ਚੱਲਿਆ ਜਰਾ ਗੁਰਦਾਸਪੁਰ ਨੂੰ।
ਗੁਰਦਾਸਪੁਰ ਨੂੰ ਠਹਿਰ ਕੇ ਚੱਲ ਜਿਓ।
ਮੇਰੀ ਪਹਿਲਾਂ ਗੱਲ ਸੁਣ ਲਾ, ਬਾਕੀ ਗੱਲਾਂ ਬਾਅਦ ਚ ਕਰੀਂ ਨਾ। ਉਹ ਬੀਬੀ ਦੀ ਇੱਕ ਦੋ ਦਵਾਈ ਮੁੱਕੀ ਐ ਤੇ ਉਹ ਲੈਣ ਜਾਣਾ ਵਾ।
ਉਹ ਬੀਬੀ ਦੀ ਦਵਾਈ ਵੀ ਆ ਜਾਊਗੀ, ਬੀਬੀ ਦੀ ਦਵਾਈ ਸਾਰਾ ਦਿਨ ਸਿਰ ਤੇ ਚੜ੍ਹੀ ਰਹਿੰਦੀ।
ਦੱਸ।
ਮੇਰੀ ਭੈਣ ਆਉਣ ਲੱਗੀ, ਨਾਲੇ ਮੇਰਾ ਭਾਈ ਆਉਣ ਲੱਗਾ।
ਤੇ ਮੈਂ ਕੀ ਕਰਾਂ ਆਉਣ ਲੱਗੇ ਆ ਤੇ, ਹੈਂ?
ਹਾਂ, ਕਿੱਦਾਂ ਬੋਲਦੇ ਆ, ਹੱਦ ਕਰਦੇ ਜੇ ਤੁਸੀਂ। ਫਿਰ ਵੀ ਮੇਰੀ ਭੈਣ ਆਉਣ ਲੱਗੀ ਆ, ਤੁਹਾਡੀ ਸਾਲੀ ਨੀ ਲੱਗਦੀ?
ਬੈਂਡ ਬੈਂਡ ਵਾਜੇ ਲਿਆਵਾਂ ਇੱਥੇ, ਬੂਹੇ ਗਾੜੀ ਆਉਂਦੇ ਆ ਵੱਜਣ, ਸਾਰੇ ਪਿੰਡ 'ਚ ਲੱਗੇ ਪਤਾ ਵੀ ਉਹਦਾ ਸਾਲੀ ਸਾਂਢੂ ਆਏ ਆ, ਹੈਂ?
ਨਾਲੇ ਤੁਹਾਡਾ ਸਾਂਢੂ ਆਉਣ ਲੱਗਾ ਵਾ। ਨਹੀਂ, ਜਦੋਂ ਤੁਹਾਡੀ ਭੈਣ ਆਉਂਦੀ ਆ, ਉਦੋਂ ਬੜੀਆਂ ਜਾਚਾਂ ਆਉਂਦੀਆਂ ਵਾ, ਉਹਦੇ ਵਾਸਤੇ ਆਹ ਕਰ ਲਈਂ ਤੇ ਉਹਦੇ ਵਾਸਤੇ ਆਹ ਕਰ ਲਈਂ, ਤੇ ਜੇ ਮੇਰੀ ਭੈਣ ਆਉਣ ਲੱਗੀ ਆ ਤੇ ਤੁਹਾਨੂੰ ਪੈਂਦੇ ਸੂਲ ਪੈ ਗਈ ਆ ਹੁਣ।
ਮੇਰੀ ਗੱਲ ਸੁਣ ਲੈ, ਗੱਲ ਸੂਲ ਪੈਣ ਦੀ ਨੀ ਗੀ। ਮੈਂ ਕਿਤੋਂ ਖਾਣ ਪੀਣ ਨੂੰ ਨੀ ਮਨਾ ਕਰਦਾ, ਜੋ ਮਰਜ਼ੀ ਖਵਾਲ ਪਿਆਲ ਉਹਨਾਂ ਨੂੰ, ਠੀਕ ਆ? ਆਹੋ।
ਖਵਾਲ ਪਿਆਲ ਉਹਨਾਂ ਨੂੰ, ਖਵਾਲਣਾ ਕੀ ਆ, ਮੂੰਹ ਤੁਹਾਡੇ ਦੇ ਤੇ 12 ਵੱਜ ਗਏ ਆ।
ਕੀ 12 ਵੱਜ ਗਏ ਆ?
ਭੈਣ ਇਹਦੀ।
ਚੰਗਾ ਭਲਾ ਮੇਰਾ ਮੂੰਹ ਆ, ਹੈਂ?
ਮੂੰਹ ਦਿਖਣ ਡਿਆ ਵਾ। ਭੈਣ ਕਾਹਦੀ ਚਲ ਗਈ ਆ, ਤੁਹਾਨੂੰ ਤੇ ਕਿਤੇ ਐ ਹੋ ਗਿਆ ਜਿੱਦਾਂ
ਜਦੋਂ ਘਰ ਜੀ ਨਾ ਠੀਕ ਹੋਣ ਤੇ ਫਿਰ ਇਸ ਤਰ੍ਹਾਂ ਹੀ ਹੁੰਦਾ ਮੂੰਹ ਦਾ।
ਉਹ ਕੀ ਹੋਇਆ ਵਾ? ਚੰਗੀ ਭਲੀ ਤੇ ਤੁਹਾਡੀ ਮਾਤਾ ਵਾ।
ਚੰਗੀ ਲੰਗਰ ਪਾਣੀ ਤੈਨੂੰ ਲੱਗਦੀ ਆ ਨਾ। ਲੰਗਰ ਪਾਣੀ ਖਾਂਦੀ ਆ, ਬਹੁਤ ਤੂੰ ਚਾਅ ਨਾਲ ਫੜਾਉਣੀ ਆ ਨਾ।
ਨਹੀਂ ਤੇ ਜੇ ਭੈਣ ਤੁਹਾਡੀ
ਕਦੀ ਮੈਂ ਫੜਾਤੀ, ਕਦੀ ਨਿਆਣਿਆਂ ਫੜਾਤੀ, ਤੂੰ ਤੇ ਮੈਨੂੰ ਪਤਾ ਜਿਹੜੇ ਹਿਸਾਬ ਨਾਲ ਤੂੰ ਰੋਟੀ ਫੜਾਉਣੀ ਆ, ਹੈਂ?
ਮੇਰੀ ਗੱਲ ਸੁਣੋ, ਜ਼ਿਆਦਾ ਗੁੱਸਾ ਤਾਂ ਆਪਣੀ ਭੈਣ ਦਾ ਚੜ੍ਹਿਆ ਨਾ ਵੀ ਮੇਰੀ ਭੈਣ ਆਪਣੇ ਘਰ ਚਲ ਗਈ ਆ। ਨਾ ਜਾਣਾ ਨਹੀਂ ਸੀ, ਨਾ ਵੀ ਆਉਂਦੇ, ਘਰੇ ਰੱਖ ਲੈਂਦੇ ਆਪਣੀ ਭੈਣ ਨੂੰ।
ਘਰੇ ਰੱਖ ਲੈਂਦੇ।
ਕੁਵਾਰੀ ਰੱਖ ਲੈਂਦੇ ਤੇ ਜਗਤ ਭੂਆ ਬਣਾ ਦਿੰਦੇ ਉਹਨੂੰ। ਫੇਰ
ਓ ਜਾ ਜਾ, ਚੁੱਪ ਕਰ ਜਾ, ਬਕਵਾਸ ਬੰਦ ਕਰ, ਹੋਰ ਲੱਗੀ ਆਣ ਕੇ। ਮੈਂ ਕਿਹਾ ਪਤਾ ਨੀ ਕਿਹੜੀ ਸਲਾਹ ਕਰਨ ਲੱਗੀ ਆ।
ਮੇਰੀ ਤੇ ਭੈਣ ਆਉਣ ਲੱਗੀ ਆ।
ਭੈਣ ਭਾਰੀਆਂ ਆਉਣ ਲੱਗੇ ਆ, ਮੈਂ ਕਰਾਂ ਫਿਰ ਆਉਣ ਲੱਗੇ ਆ ਤੇ ਮੈਂ।
ਚੱਲ ਕੋਈ
ਜਿੰਨਾ ਕੁ ਤਾਂ ਤੂੰ ਮੇਰਾ ਚਾਅ ਕੀਤਾ, ਓਨਾ ਕੁ ਤਾਂ ਤੇਰਾ ਹੋਊਗਾ। ਗੱਲ ਇੱਕ ਹੋਰ ਸੁਣ ਲੈ, ਜੇ ਕਿਤੇ ਪਕੌੜੇ ਪਕਾੜੇ ਕੱਢੇ ਤੇ ਮੇਰੇ ਤੋਂ ਬੁਰਾ ਕੋਈ ਨਹੀਂ, ਤੈਨੂੰ ਦੱਸਾਂ ਗੱਲ। ਜਿਸ ਤਰ੍ਹਾਂ ਹੀ ਹੋਣਗੇ ਨਾ, ਇਸ ਤਰ੍ਹਾਂ ਹੀ ਤਿੱਤ ਬਲੀ ਬਣਾ ਦਈਂ ਇੱਥੋਂ ਉਹਨਾਂ ਨੂੰ।
ਤੁਹਾਨੂੰ ਕੀ, ਤੁਸੀਂ ਜਾਓ ਗੁਰਦਾਸਪੁਰ, ਮੇਰਾ ਜੋ ਜੀ ਕਰੂ ਮੈਂ ਕਰੂੰਗੀ।
ਚੱਲ ਕੋਈ ਨਹੀਂ, ਮੈਂ ਨਿਆਣੇ ਨੂੰ ਆਣ ਕੇ ਪੁੱਛ ਹੀ ਲੈਣਾ ਵਾ ਕਿ ਵਾਧਾ ਤੇ ਨਹੀਂ ਕੀਤਾ ਕੋਈ ਇਹਨੇ।
ਪੁੱਛ ਹੀ ਲੈਣਾ ਵਾ।
ਮੇਰੀ ਪਹਿਲਾਂ ਗੱਲ ਸੁਣ ਲੈ, ਜੇ ਕੋਈ ਮੇਰੇ ਕੋਈ ਮਾਤਾ ਦੇ ਖਿਲਾਫ ਕੋਈ ਗੱਲ ਕੀਤੀ ਜਾਂ ਕਿਸੇ ਪਰਿਵਾਰ ਦੇ ਹੋਰ ਮੈਂਬਰ ਤੇ ਕੀਤੀ ਜਾਂ ਮੇਰੀ ਕੋਈ ਮਾੜੀ ਚੰਗੀ ਭੈਣ ਦੀ ਕੀਤੀ, ਮੇਰੇ ਤੋਂ ਬੁਰਾ ਕੋਈ, ਤੈਨੂੰ ਦੱਸਾਂ ਗੱਲ।
ਤੇ ਜਾਣ ਕੋ ਲੱਗੇ ਜੇ? ਇੱਥੇ ਰਹੋ, ਰਾਖੀ ਰੱਖੋ ਮੇਰੀ।
ਕੀ ਰੱਖੋ ਇੱਥੇ?
ਆਹੋ, ਰਹਿ ਪੋ, ਠਹਿਰ ਕੇ ਚੱਲ ਜਿਓ।
ਠਹਿਰ ਕੇ ਚੱਲ ਜਿਓ ਇੱਥੇ। ਓ ਜਾ ਜਾ।
ਹੱਦ ਹੀ ਹੋਈ ਆ ਬੰਦੇ ਵਾਲੀ।
ਗੱਲਾਂ ਕਰਦੀ ਆ, ਲੈਣਾ ਦੇਣਾ ਨਹੀਂ। ਵੇਖ ਸਹੀ, ਕਿੱਥੇ ਚੱਲੇ, ਕਿੱਥੇ ਚੱਲੇ ਹੈ? ਜਿੱਦਣ ਮੇਰੀ ਭੈਣ ਨੂੰ ਨਾ, ਮੈਂ ਤੇ ਆਪ ਸਬਜ਼ੀ ਕੋਟਦਾ ਫਿਰਦਾ ਤੇ ਕਦੀ ਕਿਤੇ ਤੇ ਕਦੀ ਮਾਤੇ ਤੇ ਦਵਾਈ ਲੈਣ ਚੱਲ ਜਾ, ਕਦੀ ਉੱਥੇ ਚੱਲ ਜਾ। ਹੱਦ ਹੋਈ ਇੱਥੇ।
ਚੱਲ ਠੰਡਾ ਹੈਗਾ ਹੀ ਆ, ਚੰਗਾ ਹੋਇਆ ਇਹਦੀ ਭੈਣ ਨੂੰ ਨਹੀਂ ਪਿਆਲਿਆ ਮੈਂ। ਹੁਣ ਆਪਣੀ ਭੈਣ ਮੇਰੀ ਆਊਗੀ ਨਾ, ਉਹਨੂੰ ਠੰਡਾ ਪਿਆਲੂੰਗੀ ਮੈਂ। ਕਿੱਡਾ ਲੈ ਆ ਵੀ ਗਈ ਮੇਰੀ ਭੈਣ।
ਪਤਾ ਨਹੀਂ ਕਿੱਥੇ ਆ।
ਹਾਏ ਭੈਣ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਹੈ ਗੁਰਜਿੰਦਰ?
ਵਧੀਆ, ਠੀਕ ਹੈ।
ਹੋਰ ਸੁਣਾਓ, ਕੀ ਹਾਲ ਜੇ ਤੁਹਾਡਾ?
ਮੇਰਾ ਵੀ ਠੀਕ ਆ, ਤੈਨੂੰ ਵੇਖ ਕੇ ਤੇ ਠੰਡ ਹੀ ਪੈ ਗਈ ਆ ਤੇ।
ਹਾਏ ਹਾਏ ਨੀ, ਮੇਰਾ ਬੜਾ ਜੀ ਕਰਨ ਡਿਆ ਕਿੰਨੇ ਦਿਨਾਂ ਦਾ ਆਉਣ ਦਾ। ਇੱਕ ਤੇ ਨਾ ਟਾਈਮ ਹੀ ਨਹੀਂ ਲੱਗਦਾ ਕਿਤੇ, ਮਸਾਂ ਹੀ ਟਾਈਮ ਕੱਢੀਦਾ ਵਾ।
ਚੱਲ ਸ਼ੁਕਰ ਵਾ ਆਈ ਤੇ ਹੈ ਨਾ। ਚੱਲ ਆ ਚਲੀਏ ਅੰਦਰ।
ਭਾਈਆ ਕਿੱਥੇ ਆ?
ਨਹੀਂ, ਉਹ ਵੀ ਕਿਤੇ ਗਏ ਆ, ਜਾ ਚੱਲ।
ਹੋਰ ਸੁਣਾਓ, ਸਿਹਤਾਂ ਠੀਕ ਠਾਕ ਵਾ ਨਾ?
ਸਿਹਤਾਂ ਠੀਕ ਠਾਕ ਆ, ਤੁਸੀਂ ਬੈਠੋ ਪਹਿਲਾਂ ਤੇ ਮੈਂ ਠੰਡਾ ਲੈ ਕੇ ਆਵਾਂ।
ਠੀਕ ਆ।
ਰਹਿਣ ਦੇ, ਸਾਦਾ ਪਾਣੀ ਲਿਆਓ ਭੈਣ। ਰਹਿਣ ਦੇ ਭੈਣ, ਫੋਕਾ ਪਾਣੀ ਲਿਆਈ, ਕੋਈ ਨਹੀਂ।
ਆਏ ਹਾਏ, ਫਿਰ ਕੀ ਹੋਇਆ ਦੱਸ? ਫੋਕਾ ਪਾਣੀ ਘਰ ਨਹੀਂ ਪੀਂਦੇ ਤੁਸੀਂ?
ਉਹ ਮੇਰਾ ਗਲਾ ਖਰਾਬ ਹੋ ਗਿਆ ਈ।
ਆਹ, ਗਲਾ ਖਰਾਬ ਆ।
ਉਹ ਮੇਰੀ ਗੱਲ ਸੁਣ।
ਹਾਂਜੀ।
ਭਾਈਆ ਤੇਰਾ ਬੜੇ ਜ਼ੋਰ ਦੀ ਨਾਲ ਲੰਘ ਕੇ ਗਿਆ ਸਾਡੇ ਲਾਗੋਂ, ਸਾਡੇ ਵੱਲ ਵੇਖਿਆ ਨਹੀਂ ਉਹਨੇ।
ਆਹੋ, ਮੈਂ ਤੇ ਭੈਣ ਨੂੰ ਪੁੱਛਿਆ ਕਿ ਭਾਈਆ ਕਿੱਥੇ ਆ, ਤੇ ਉਹ ਵੀ ਆਂਦੀ ਇੱਥੇ ਹੀ ਆ, ਕਿਤੇ ਹੋਊ ਕੋਈ ਜ਼ਰੂਰੀ ਕੰਮ, ਤਾਂ ਕਿਤੇ ਕਾਹਲੀ ਕਾਹਲੀ ਨਿਕਲ ਗਏ, ਪਤਾ ਨਹੀਂ ਲੱਗਾ ਹੋਣਾ। ਕਿਸੇ ਵੇਲੇ ਧਿਆਨ ਨਹੀਂ ਜਾਂਦਾ ਬੰਦੇ ਦਾ। ਆ ਜ਼ਰੂਰੀ ਥੋੜੀ ਵੀ ਹਰ ਇੱਕ ਨੂੰ ਵੇਖ ਕੇ ਲੰਘੀਦਾ ਵਾ।
ਮਾਤਾ ਨੀ ਦਿਖਣ ਡਈ ਇਹਨਾਂ ਦੀ।
ਇੱਥੇ ਕਿਤੇ ਪਈ ਹੋਣੀ ਮਾਤਾ, ਮਾਤਾ ਨੇ ਕੀ ਦਿਖਣਾ। ਆ ਜਾ ਭੈਣ।
ਲਓ ਫੜੋ।
ਲਓ ਪੀਓ।
ਇਹ ਰਹਿਣ ਦੇਣਾ ਤੁਸੀਂ ਇਹਦੇ।
ਚੱਲ ਫੜੋ ਹੁਣ। ਭੈਣ, ਤੂੰ ਵੀ ਲੈ ਲਾ ਘੁੱਟ।
ਨਹੀਂ ਨਹੀਂ, ਮੈਂ ਨੀ ਗਾ ਪੀਣਾ, ਤੁਸੀਂ ਪੀਓ।
ਠੰਡਾ ਬੜਾ ਮੈਂ
ਨਿਆਣੇ ਗਏ ਸਕੂਲ?
ਆਹੋ ਕਿ ਸਕੂਲ ਤੋਰ ਕੇ ਫਿਰ ਫਟਾਫਟ ਨਿਕਲ ਆਏ ਆ। ਅੱਛਾ। ਇਹ ਸਕੂਲੋਂ ਫਿਰ ਆਉਂਦਿਆਂ ਨੂੰ ਉਹਨਾਂ ਦੇ ਪਹੁੰਚ ਜਾਣਾ ਘਰ ਆਪਾਂ।
ਅੱਛਾ ਅੱਛਾ।
ਆਹੋ।
ਸਾਇਰਸ ਵੀ ਗਏ ਸਕੂਲ।
ਚੱਲ ਵਧੀਆ ਵਾ ਕਿ।
ਆਹੋ।
ਤੇ ਕਿੱਥੇ ਮਾਤਾ, ਕਿੱਥੇ ਆ?
ਆਹ ਪਈ ਸਾਹਮਣੇ।
ਅੱਛਾ।
ਹਾਂ ਵੇਖਾਂ, ਐ ਝਾਤੀਆਂ ਮਾਰ ਮਾਰ ਵੇਖਣ ਡਈ ਆ।
ਅੱਛਾ।
ਅੱਗੇ ਨਾਲੋਂ ਹੋ ਗਈ ਨੌ ਬਰ ਨੌ।
ਅੱਛਾ, ਫਰਕ ਪੈ ਗਿਆ ਵਾ।
ਪਹਿਲਾਂ ਤਾਂ ਨਾ ਬਾਂਹ ਹਿਲਦੀ ਤੇ ਨਾ ਲੱਤ ਹਿਲਦੀ ਸੀਗੀ।
ਹਾਂ।
ਬੜਾ ਹੀ ਕਸ਼ਟ ਪਾਇਆ ਕਿਤੇ। ਔਂਤਰਾ ਚੁੱਕਣ ਥੱਲਣਾ ਉਹਨੂੰ ਕਿਤੇ, ਕਦੀ ਪਾਊਡਰ ਪਾ, ਕਦੀ ਕੁਛ ਕਰ।
ਬੜਾ ਔਖਾ।
ਮੈਂ ਤੇ ਹਫ ਹੀ ਗਈ ਸੱਚੀ।
ਪਤਾ ਕੀ, ਬੰਦਾ ਆਪਣੇ ਹੱਥਾਂ ਪੈਰਾਂ ਤੇ ਰਹੇ ਨਾ, ਕੋਈ ਟੈਨਸ਼ਨ ਨਹੀਂ ਹੁੰਦੀ। ਆ ਜਿਹੜਾ ਸਾਂਭਣਾ ਈ ਓ, ਇਹ ਬੜਾ ਔਖਾ ਈ ਓ।
ਤੇ ਉੱਤੋਂ ਤੇਰੇ ਭਾਈਏ ਦੀਆਂ ਗੱਲਾਂ। ਹੈਂ, ਕੀ ਕਰਾਂ ਫਿਰ ਮੈਂ?
ਨੀ ਭੈਣ, ਤੈਨੂੰ ਗੱਲ ਦੱਸਾਂ, ਆ ਭਾਈਆ ਤੁਹਾਡੇ ਲਾਗੋਂ ਲੰਘਿਆ ਈ ਓ ਤੇ ਬੜੀਆਂ ਸਪੀਡਾਂ 'ਚ ਲੰਘ ਕੇ ਗਿਆ ਵਾ। ਤੇ ਆਖਣ ਡਏ ਸੀ, ਵੇਖ ਲੈ ਸਾਡੇ ਵੱਲ ਵੇਖਿਆ, ਤੇ ਮੈਂ ਕਿਸੇ ਵੇਲੇ ਚੱਲ ਨਹੀਂ ਧਿਆਨ ਪੈਂਦਾ ਬੰਦੇ ਦਾ।
ਮੈਂ ਹੱਥ ਵੀ ਖੜਾ ਕੀਤਾ ਉਹਨੂੰ, ਪਰ ਧਿਆਨ ਨਹੀਂ ਮਾਰਿਆ ਉਹਨੇ ਮੇਰਾ।
ਉਹ ਫਿਰ ਨਹੀਂ ਵੇਖਿਆ ਹੋਣਾ।
ਜਾਂ ਫਿਰ ਕਾਹਲੀ 'ਚ ਹੋਣਾ ਬੰਦਾ।
ਹੋਣਾ, ਪਤਾ ਨਹੀਂ ਲੱਗਾ ਹੋਣਾ।
ਹਾਂ।
ਚੱਲ ਕੋਈ ਗੱਲ ਨਹੀਂ, ਪੀਓ ਤੁਸੀਂ ਠੰਡਾ, ਮੈਂ ਚਾਹ ਧਰਾਂ।
ਚੱਲ ਠਹਿਰ ਕੇ ਪੀ ਲੈਨੇ ਚਾਹ।
ਰਹਿਣ ਦੋ ਚਾਹ।
ਕੋਈ ਨਹੀਂ, ਕੋਈ ਨਹੀਂ।
ਠਹਿਰ ਕੇ ਪੀ ਲੈਨੇ ਭੈਣ ਜੀ।
ਉਹ ਪਹਿਲਾਂ ਚਾਹ ਪੀ ਲਈਏ, ਫੇਰ ਕਰਦੇ ਹਾਂ ਗੱਲਬਾਤ।
ਅਜੇ ਤਾਂ ਹੱਥ ਵਿੱਚ ਵਾ ਠੰਡਾ ਹੈ, ਤਾਂ ਹੁਣੇ ਮਗਰੇ ਚਾਹ ਸੁੱਟੀ ਜਾਣੀ ਆ।
ਉਹ ਨਹੀਂ ਨਹੀਂ, ਪੀਓ ਤੁਸੀਂ।
ਲੈ ਵੇਖ ਲਾ ਕਿੰਨਾ ਚਾਅ ਕਰਨ ਡਈ ਆ ਹੈ। ਤੇ ਤੁਸੀਂ ਅਜੇ ਤੁਹਾਡਾ ਟਾਈਮ ਹੀ ਲੱਗਦਾ ਕਿਤੇ ਆਉਣ ਦਾ।
ਵੇਖ ਲਾ। ਸੱਸ ਇਹਦੀ ਕਿੰਨੀ ਬਿਮਾਰੀ ਸੀ।
ਆਹ।
ਚੰਗੀ ਸਾਂਭ ਸੰਭਾਲ ਕੀਤੀ ਹੈ, ਠੀਕ ਹੋ ਗਈ ਉਹ।
ਆਹੋ, ਤਾਂ ਹੀ ਉੱਠ ਕੇ 9 ਬਰ 9 ਹੋ ਗਈ ਆ।
ਹਾਂ।
ਪਤਾ ਕਿੰਨੀ ਚੰਗੀ ਆ ਮੇਰੀ ਭੈਣ, ਕਿੰਨੀ ਸਾਂਭ ਸੰਭਾਲ ਕਰਦੀ, ਤੇ ਪਰ ਜਿਹੜੇ ਨਨਾਣ ਵਾ ਇਹਦੀ, ਐਡੀ ਲੰਮੀ ਜ਼ਬਾਨ ਵਾ ਉਹਦੀ, ਉਹ ਨੀ ਕਿਤੇ ਲਿਹਾਜ਼ ਲੈਂਦੀ ਮਾਸਾ ਵੀ।
ਚੱਲ ਵੇਖਣਾ ਤਾਂ ਇਹਨੇ ਹੀ ਆ, ਉਹ ਕਦੇ ਆਊਗੀ ਇੱਕ ਦੋ ਦਿਨ।
ਉਹੀ ਤੇ ਗੱਲ ਆ ਕਿ ਬੰਦਾ ਧੀਆਂ ਜਿਹੜੀਆਂ ਵਾ ਉਹ ਆਪਣੇ ਘਰ ਜਿਹੜੀਆਂ ਵਾ ਰਹਿੰਦੀਆਂ ਵਾ, ਉਹ ਕਿੰਨਾ ਕੁ ਚਿਰ ਆ ਕੇ ਪੇਕੇ ਮਾਵਾਂ ਸਾਂਭ ਲੈਣਗੀਆਂ?
ਆਹੋ।
ਨਹੀਂ ਸਾਂਭੀਆਂ ਜਾਂਦੀਆਂ। ਤੇ ਜੇ ਭਰਜਾਈਆਂ ਦੇ ਸਿਰ ਤੇ ਰਹਿਣ ਤੇ ਫਿਰ ਕਾਹਦੀ ਗੱਲ ਵਾ? ਤੇ ਆਣ ਕੇ ਫਿਰ ਤੋਂ ਛੱਤੀ ਛੱਤੀ ਗੱਲਾਂ ਕਰਨੀਆਂ, ਤੇ ਫਿਰ ਅਗਲੇ ਦਾ ਮਨ ਸੜਦਾ ਨਹੀਂ ਆ? ਜੇ ਹੁਣ ਇਹ ਨਾ ਸੰਭਾਲਦੀ ਉਹਨੂੰ ਤਾਂ ਉਹਦੇ ਅੰਦਰ ਕੀੜੇ ਪੈ ਜਾਣੇ ਥੱਲੇ, ਜਿੰਨਾਂ ਨੂੰ ਗਾਲਾਂ ਪਿਆ ਸੀ ਥੱਲੇ ਹੈ। ਥਲਦੀ ਚੁੱਕਦੀ ਰਹੀ ਉਹਨੂੰ, ਉਹਦੇ ਪਾਊਡਰ ਪਾਉਂਦੀ ਰਹੀ ਆ, ਰੋਜ਼ ਸਫਾਈ ਕਰਦੀ ਰਹੀ ਆ, ਤੇ ਫਿਰ ਵੇਖ ਲੈ ਕਿੱਡੀ ਵਧੀਆ ਚੰਗੀ ਭਲੀ ਹੋ ਗਈ ਉਹ।
ਚੱਲ ਇਸੇ ਕਰਕੇ ਲੋਕ ਧੀ ਪੁੱਤ ਜੰਮਦੇ ਆ ਵੀ ਵੱਡੇ ਹੋ ਕੇ ਸੇਵਾ ਕਰਨਗੇ, ਬਜ਼ੁਰਗ ਦਾ ਸਹਾਰਾ ਬਣ ਗਏ ਨਾ।
ਆਹੋ। ਆਹੋ, ਤੇ ਪਰ ਇੱਜ਼ਤ ਵੀ ਕੋਈ ਚੀਜ਼ ਹੁੰਦੀ ਆ ਨਾ, ਇਹਦੀ ਨਨਾਣ ਨੂੰ ਤਾਂ ਪਤਾ ਹੀ ਨਾ ਇੱਜ਼ਤ ਕਰਦਾ, ਐਡੀ ਗੰਦੀ ਜ਼ਬਾਨ ਵਾ ਉਹਦੀ, ਕਿਤੇ ਗੱਲ ਨਹੀਂ ਕਰਨ ਵਾਲੀ।
ਪਰ ਸੱਸ ਇਹਦੀ ਚੰਗੀ ਸੀ।
ਆਹੋ ਚੰਗੀ, ਪਰ ਸੱਸ ਦੱਸਦੀ ਆ ਤੇ ਇਦਾਂ ਦੀ ਹੋਈ ਕੁੜੀ। ਜੇ ਸੱਸ ਨੂੰ ਟੋਕਿਆ ਵੀ ਮੇਰੀ ਇੰਨੀ ਸਾਂਭ ਕਰਦੀ, ਤੂੰ ਕੌਣ ਹੁੰਦੀ ਧੀ ਇਹਨੂੰ ਤੇ ਗੱਲਾਂ ਕਰਨ ਵਾਲੀ, ਉਹ ਵੀ ਨੀ ਗੁੰਗੀ ਜੀ ਕੁਛ ਕਹਿੰਦੀ ਬੜੀ ਵੱਧ ਆ। ਚੱਲ ਪੀਓ, ਫੜੋ ਇਹਨੂੰ।
ਮੈਂ ਨਹੀਂ ਪੀਣਾ ਜ਼ਿਆਦਾ। ਪੀ ਲਾ ਤੂੰ ਵੀ।
ਹਾਏ ਪੀ ਲੋ ਘੁੱਟ।
ਉਹ ਮੇਰਾ ਗਲਾ ਖਰਾਬ ਹੋ ਗਿਆ।
ਹਾਏ ਹਾਏ, ਕੀ ਕਹੂ ਅਗਲੀ।
ਚੱਲ ਫਿਰ ਚੱਲ।
ਵੇਖਾਂ ਮੇਰੀ ਭੈਣ ਆਈ ਹੈ, ਮੇਰਾ ਭਾਈ ਆਇਆ ਵਾ, ਹੈ ਕਿੱਦਾਂ ਚਾਅ ਚੜਿਆ ਵੇਖ ਕੇ। ਇੱਕ ਤੇ ਮੇਰੀ ਨਨਾਣ ਵਾ ਨਾ, ਉਹਦੇ ਵੱਲ ਵੇਖ ਕੇ ਤੇ ਮੈਂ ਸੜ ਹੀ ਜਾਂਦੀ ਆ। ਉਹਨੇ ਕਿਹੜੀ ਆਣ ਕੇ ਕੋਈ ਚੰਗੀ ਗੱਲ ਕਰਨੀ ਆ, ਸੜੀਆਂ ਗੱਲਾਂ ਕਰਦੀ ਆ। ਐਰਕੀ ਤੇ ਪੂਰੀ ਅੱਤ ਕਰਾ ਕੇ ਗਈ ਆ, ਕਿਤੇ ਨਾ ਕੋਈ ਗੱਲ ਛੱਡੀ ਨਹੀਂ ਉਹਨੇ ਐਰਕੀ। ਹੁਣ ਨਾ ਜੇ ਮੈਂ ਕੱਢੇ ਪਕੌੜੇ ਤੇ ਮਨਜਿੰਦਰ ਨੇ ਨੀ ਮੈਨੂੰ ਜੀਣ ਦੇਣਾ ਮੁੜ ਕੇ। ਤੇ ਜੇ ਹੁਣ ਮੈਂ ਬਿਸਕੁਟਾਂ ਨਾਲ ਚਾਹ ਪਿਆਲਾਂ ਜਾਂ ਫੁੱਲਵੜੀਆਂ ਕੱਢਾਂ ਤੇ ਫਿਰ ਮੇਰੀ ਬੇਇੱਜ਼ਤੀ ਹੁੰਦੀ ਆ। ਫਿਰ ਮੇਰਾ ਭਾਈਆ ਜਾ ਕੇ ਮੇਰੀ ਭੈਣ ਨੂੰ ਮਿਹਣੇ ਮਾਰੂਗਾ ਵੀ ਤੇਰੀ ਭੈਣ ਨੇ ਪਕੌੜੇ ਨਾਲ ਚਾਰ ਕੱਢੇ ਹੈ, ਸੜੀਆਂ ਫੁੱਲਵੜੀਆਂ ਨਾਲ ਚਾਹ ਪਿਆਲਤੀ। ਕੀ ਕਰਾਂ ਮਨਾ ਹੁਣ ਮੈਂ, ਮੈਨੂੰ ਤਾਂ ਹੁਣ ਕੁਛ ਸਮਝ ਨਹੀਂ ਆਉਂਦੀ। ਏਦਾਂ ਕਰਦੀ ਆ, ਪਕੌੜੇ ਕੱਢ ਹੀ ਲੈਨੀ ਆ ਤੇ ਚੁੱਪ ਕਰਕੇ ਨਾ ਐਗਜ਼ਾਸਟ ਫੈਨ ਲਾ ਦੂੰਗੀ ਤੇ ਅਗਰਬੱਤੀ ਦਿਖਾ ਦੂੰਗੀ, ਜਿਹੜੀ ਸਮੈਲ ਹੀ ਨਾ ਆਵੇ ਕਿਸੇ ਨੂੰ। ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਚਾਹ ਪਾਣੀ ਇਹਨਾਂ ਨੇ ਪੀ ਲੈਣਾ ਵਾ ਤੇ ਮੁੜ ਕੇ ਰੋਟੀ ਪਾਣੀ ਦਾ ਵੇਲਾ ਹੋ ਜਾਣਾ। ਰੋਟੀ ਪਾਣੀ ਤੇ ਮੈਂ ਬਣਾ ਕੇ ਰੱਖਿਆ ਪਹਿਲਾਂ ਹੀ। ਚੱਲ ਮਨਾ ਫਟਾਫਟ ਪਕੌੜੇ ਕੱਢਾਂ, ਰੱਖਾਂ ਕੜਾਹੀ ਉੱਤੇ। ਹੈਂ, ਇਹਦੀ ਕਿਹੜੀ ਗੱਲ ਵਾ, ਇਹ ਤੇ ਬੜਾ ਕੁਝ ਕਰਦਾ ਵਾ। ਇਹਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਨਾ ਆਪਣੀ ਭੈਣ ਨੂੰ ਪਕੌੜੇ ਖਵਾ ਹੀ ਦੇਣੇ ਆ।
ਚਾਹ ਤੇ ਪੀਤੀ ਗਈ ਹੈ, ਤੇ ਮੈਂ ਭੈਣ ਵੱਲ ਵੇਖਾਂ।
ਮੈਂ ਨਾ ਚਲੀ ਗਈ, ਡਾਕਟਰ ਨੇ ਮੈਨੂੰ ਬੰਦ ਕੀਤੀ ਆ ਪਕੌੜੇ ਖਾ ਕੇ ਤੇ ਮੈਨੂੰ ਫਰੇਵਾ ਹੋ ਗਿਆ ਜੀ।
ਪਕੌੜੇ ਸਵਾਦ ਹੀ ਬੜੇ ਬਣਾਉਂਦੀ ਆ, ਸਵਾਦ ਹੀ ਬੜੇ ਬਣਾਉਂਦੀ ਆ।
ਸਵਾਦ ਸਵਾਦ ਚ ਖਾਦੇ ਗਏ ਨਾ।
ਆਈ ਨਹੀਂ ਮੁੜ ਕੇ, ਵੇਖਾਂ ਭਲਾ ਕੀ ਕਰਨ ਡਈ ਰਸੋਈ ਦੇ ਵਿੱਚ।
ਜਾ ਕੇ ਤੇ ਹੋਰ ਨਾ ਕੋਈ ਖਲਾਰਾ ਪਾਵੇ ਜਾ ਕੇ।
ਆਹੋ, ਅਸੀਂ ਤੇ ਜਾਣਾ ਵੀ ਆ, ਛੇਤੀ ਮੁੜਨਾ ਵੀ ਆ, ਤੇ ਕਿੰਨਾ ਟਾਈਮ ਤੇ ਹੋ ਗਿਆ ਵਾ।
ਭੈਣ ਆਈ ਆ, ਮਾਰ ਕਿਤੇ ਦੌੜੀਆਂ ਫਿਰਨ ਡਈਆਂ ਦੋਵੇਂ ਭੈਣਾਂ, ਅੱਗੜ ਪਿਛੜ ਕਿਤੇ ਪਤਾ ਨਹੀਂ ਲੱਗਣ ਡਿਆ। ਵੇਖ ਕਿੱਦਾਂ ਚਾਅ ਚੜਿਆ ਵਾ ਭੈਣ ਦਾ, ਹੈਂ? ਮੇਰੀ ਧੀ ਆਈ ਤੇ ਕਿਤੇ ਸੋਗ ਪੈ ਗਿਆ ਇਹਨੂੰ, ਵੇਖ ਕੇ ਤੇ ਸੜ ਈ ਗਈ। ਸੜੀਆਂ ਜਿਹੀਆਂ ਫੁੱਲਵੜੀਆਂ ਲਿਆ ਕੇ ਉਹਦੇ ਅਗਾੜੀ ਰੱਖਤੀਆਂ। ਤੇ ਹੁਣ ਵੇਖ ਕਿਸ ਤਰ੍ਹਾਂ ਪਕੌੜੇ ਕੱਢਣ ਡਈ, ਵੇਖ ਕਿੰਨੀ ਬਾਸ਼ਨਾ ਆਉਣ ਡਈ ਪਕੌੜਿਆਂ ਦੀ, ਹੈਂ? ਹੁਣ ਕਿੱਦਾਂ ਜਾਚ ਆ ਗਈ ਪਕੌੜੇ ਕੱਢਣ ਦੀ? ਮੇਰੀ ਧੀ ਵਾਸਤੇ ਹੈ ਨਹੀਂ ਘਰ ਵੇਸਣ ਤੇ ਹੈ ਨਹੀਂ ਕਿ ਤੇਲ ਹੈ ਨਹੀਂ, ਜਾਣ ਕੇ ਨਹੀਂ ਦੇਣਾ ਨਨਾਣ ਨੂੰ, ਨਹੀਂ ਕੁਛ ਵੀ ਦੇਣਾ, ਭੈਣ ਭਰਾਵਾਂ ਆਪਣਿਆਂ ਨੂੰ ਖਵਾਲਣਾ ਜਿੰਨਾ ਮਰਜ਼ੀ ਖਾਣ। ਉਹਨਾਂ ਤੋਂ ਨਹੀਂ ਇਹਨੂੰ ਅੱਕਦੀ ਬਣਾਉਂਦੀ। ਭੈਣ ਫਲਾਣੀ ਚੀਜ਼ ਬਣਾਵਾਂ, ਭਰਜਾਈ ਆ ਜੇ, ਭਰਾ ਆ ਜੇ ਤਾਂ ਕੀ ਖਾਣਾ ਵੀਰ, ਕੀ ਬਣਾਵਾਂ, ਕੀ ਖਾਓਗੇ? ਹੈਂ? ਮੇਰੀ ਧੀ ਵਾਸਤੇ ਹੀ ਕੁਛ ਨੀ ਗਾ ਇੱਥੇ। ਹੈਂ? ਕਿੱਡੀ ਜਨਾਨੀ ਚਲਾਕ ਵਾ ਤੇ ਫੇਰ ਆਂਦੀ ਮਾਤਾ ਗੱਲਾਂ ਕਰਦੀ ਆ। ਮਾਤਾ ਨੇ ਕੀ ਗੱਲਾਂ ਤੈਨੂੰ ਕਰਨੀਆਂ, ਤੂੰ ਤੇ ਕਰਨੀ ਕੰਮ ਇਹੋ ਜਿਹੇ ਵਿਤਕਰਿਆਂ ਵਾਲੇ ਆ। ਹੈਂ? ਨਨਾਣਾਂ ਮਾੜੀਆਂ ਤੇ ਭੈਣਾਂ ਚੰਗੀਆਂ। ਚਲੋ ਕੋਈ ਗੱਲ ਨਹੀਂ, ਕਰ ਲਾ ਜਿੱਦਾਂ ਤੇਰੀ ਮਰਜ਼ੀ ਆ, ਤੇਰੀਆਂ ਚੱਲਦੀਆਂ ਨੇ ਅੱਜ, ਤੈਨੂੰ ਵੀ ਪਤਾ ਲੱਗੂ ਜਦੋਂ ਤੇਰੇ ਤੇ ਟਾਈਮ ਆਏਗਾ, ਫੇਰ ਤੈਨੂੰ ਲੋ ਲੱਗੇਗੀ। ਅੱਜ ਤੇ ਤੂੰ ਨਹੀਂ ਨਾ ਮੈਨੂੰ ਪੱਲੇ ਬੰਨ੍ਹਦੀ। ਭੈਣ ਨੇ ਵੀ ਨੀ ਕਿਤੇ ਇੰਨੀ ਗੱਲ ਆਖੀ ਵੀ ਚੱਲ ਮੈਂ ਆਈ ਆ, ਕਿਤੇ ਮਾਸੀ ਨੂੰ ਮੈਂ ਗਾਂਹ ਹੋ ਕੇ ਸਤਿ ਸ੍ਰੀ ਅਕਾਲ ਬੁਲਾ ਕੇ ਮੈਂ ਰਾਜੀ ਬਾਜੀ ਪੁੱਛਾਂ। ਨਾ, ਜਿਹੋ ਜਿਹੀ ਭੈਣ, ਵੱਡੀ ਭੈਣ ਤੇ ਉਹੋ ਜਿਹੀ ਛੋਟੀ ਭੈਣ, ਇੱਕੋ ਜਿਹੀਆਂ ਦੋਵੇਂ। ਚਲੋ।
ਭੈਣ, ਆਹ ਕੀ ਕਰੀ ਜਾਨੀ ਆ? ਅਸੀਂ ਤਾਂ ਰੱਜ ਰੱਜ ਕੇ ਪਕੌੜੇ ਵੀ ਖਾ ਲਏ, ਚਾਹ ਵੀ ਪੀ ਲਈ ਹੈ ਇੰਨੇ ਸਵਾਦਾਂ ਨਾਲ, ਤੂੰ ਰਸੋਈ ਚੋਂ ਨੀ ਨਿਕਲਣ ਡਈ।
ਬਸ ਮੈਨੂੰ ਇਹੀ, ਮੈਂ ਭਾਂਡੇ ਭੁੰਡੇ ਮਾਂਜ ਕੇ ਨਾ, ਆ ਰੋਟੀ ਪਾਣੀ ਬਣ ਗਿਆ ਵਾ ਤੇ ਮੈਂ ਹੁਣ ਬਹਿ ਕੇ ਭੈਣਾਂ ਭੈਣਾਂ ਗੱਲਾਂ ਬਾਤਾਂ ਮਾਰਨੇ ਆ।
ਵੇਖ ਗੱਲਾਂ ਕੀ ਕਰਦੀ ਆ, ਰੋਟੀ ਪਾਣੀ ਬਣ ਗਿਆ ਵਾ। ਆ ਵੇਖ, ਤੂੰ ਤੇ ਦੋ ਦੋ ਸਬਜ਼ੀਆਂ ਧਰ ਕੇ ਬੈਠੀ ਆ ਲੱਗਦਾ ਹੈ।
ਹੋਰ।
ਨਹੀਂ, ਇੰਨੇ ਪਕੌੜੇ ਖਾ ਕੇ ਤੇ ਹੁਣ ਰੋਟੀ ਕਿੱਥੇ ਪਾਉਣੀ ਆ? ਹੈਗੀ ਕੋਈ ਜਗ੍ਹਾ?
ਮੈਂ ਤੇ ਪਹਿਲਾਂ ਦਾਲ ਬਣਾਈ ਸੀ ਤੇ ਨਾਲ ਮੈਂ ਗੋਭੀ ਦੀ ਸਬਜ਼ੀ ਬਣਾ ਲਈ, ਕੀ ਮੈਂ ਵੱਧ ਕਰ ਲਿਆ ਵਾ?
ਅਸੀਂ ਰੋਟੀ ਨਹੀਂ ਖਾਣੀ, ਤੈਨੂੰ ਪਤਾ ਵਾ ਵੀ ਨਿਆਣਿਆਂ ਦਾ ਟਾਈਮ ਹੋ ਗਿਆ ਆਉਣ ਦਾ, ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਹੀ ਜਾਣਾ ਵਾ, ਜਾ ਕੇ ਰੋਟੀ ਰਾਟੀ ਉਹਨਾਂ ਨੂੰ ਦੇਣੀ ਆ।
ਚੱਲ ਆ ਘੜੀ ਬਹੀਏ ਤੇ ਸਹੀ, ਭੈਣਾਂ ਭੈਣਾਂ ਗੱਲਾਂ ਤੇ ਕਰੀਏ।
ਤਾਂ ਹੀ ਤੇ ਆਈ ਆ ਮੈਂ, ਮੈਂ ਮੁੜ ਕੇ ਮੁੜੀ ਨਹੀਂ ਤੂੰ।
ਤੇ ਉਹ ਮਾਤਾ ਨੂੰ ਸਤਿ ਸ੍ਰੀ ਅਕਾਲ ਬੁਲਾ ਲਈ ਉਹ?
ਨਹੀਂ, ਮੈਂ ਨਹੀਂ ਅਜੇ ਗਈ ਮਾਤਾ ਵੱਲ, ਉਹਨੂੰ ਕਦੀ ਸਤਿ ਸ਼੍ਰੀ ਅਕਾਲ ਬੁਲਾਵਾਂ ਮੈਂ, ਉਹ ਤੇ ਪਈ ਮੂੰਹ ਸਿਰ ਲਪੇਟ ਕੇ ਆ ਕੰਬਲ ਲੈ ਕੇ।
ਪਈ ਰਹਿਣ ਦੇ।
ਸੁੱਤੀ ਨਾ ਹੋਵੇ।
ਚੱਲ ਰਹਿਣ ਦੇ।
ਮੈਂ ਤਾਂ ਕਰਕੇ ਨਹੀਂ ਗਈ, ਮੁੜ ਆਈ ਮੈਂ ਵੇਖ ਕੇ।
ਆ ਜਾ ਤੂੰ ਆ ਜਾ। ਜਾ ਭੈਣ ਆ ਜਾ।
ਮੇਰੀ ਗੱਲ ਸੁਣ ਭੈਣ, ਮੇਰਾ ਜੀ ਕਰਦਾ ਵੀ ਇੱਕ ਵਾਰੀ ਕੰਬਲ ਹਲਾ ਕੇ ਨਾ ਮਾਤਾ ਨੂੰ ਜਗਾ ਕੇ ਮਿਲ ਹੀ ਆਵਾਂ।
ਜਾਣ ਲੱਗੀ ਮਿਲ ਜੀਂ।
ਨਹੀਂ, ਐਵੇਂ ਭਾਈ ਗੁੱਸਾ ਨਾ ਕਰੇ ਕਿਤੇ ਨਹੀਂ। ਮੇਰੀ ਮਾਂ ਨੂੰ ਬੁਲਾ ਕੇ ਨਹੀਂ ਗਈ।
ਜਾਣ ਲੱਗੀ ਬੁਲਾ ਲਈਂ, ਕੋਈ ਗੱਲ ਨਹੀਂ। ਮੇਰੀ ਗੱਲ ਸੁਣ, ਇਹਦੀ ਭੈਣ ਆਈ ਸੀਗੀ।
ਅੱਛਾ।
ਰਾਤ ਰਹਿ ਪਈ ਤੇ ਮੇਰੇ ਨਾਲ ਆਹ ਲੜ ਕੇ ਗਈ ਆ, ਆਹ ਲੜ ਕੇ ਗਈ ਆ, ਇਹ ਤੂੰ ਤੇ ਮਾਈ ਨੂੰ ਧੱਕੇ ਮਾਰਦੀ ਆ, ਤੁਸੀਂ ਤੇ ਉਹਦੇ ਹੱਥ ਵਢਾ ਲਏ ਆ, ਤੁਸੀਂ ਜ਼ਮੀਨ ਆਪਣੇ ਨਾਂ ਕਰਾ ਲਈ ਆ।
ਅੱਛਾ।
ਹੈਂ? ਤੇ ਮੈਂ ਕਿਹਾ ਵੀ ਇਹ ਚਾਹੁੰਦੀ ਹੋਣੀ ਆ ਵੀ ਜ਼ਮੀਨ ਜਿਹੜੀ ਉਹ ਮੈਂ ਖੜਦੀ ਅੱਧਾ ਹਿੱਸਾ।
ਉਹੀ ਗੱਲ ਆ, ਤਾਂ ਹੀ ਤਕਲੀਫ ਹੁੰਦੀ ਹੈ ਇਹਨੂੰ।
ਆਹੋ।
ਨਹੀਂ, ਇਹਦਾ ਕੀ ਮਤਲਬ ਇੰਨੀਆਂ ਗੱਲਾਂ ਕਰਨ ਦਾ?
ਭੈਣ ਤੈਨੂੰ ਮੈਂ ਕੀ ਦੱਸਾਂ, ਮੈਨੂੰ ਤੇ ਰੋਣ ਹਾ ਕੀ ਕਰਤਾ।
ਓ।
ਪਹਿਲੀ ਗੱਲ ਤੇ ਮੈਨੂੰ ਤੇਰਾ ਭਾਈ ਆਂਦਾ ਸੀ ਪਕੌੜੇ ਕੱਢ ਕੇ ਖਵਾ ਲੈ ਮੇਰੀ ਭੈਣ ਨੂੰ।
ਅੱਛਾ।
ਤੇ ਮੈਂ ਜਦੋਂ ਕੱਲੀ ਨੇ ਸਾਰਾ ਦਿਨ ਸਿਰ ਦੇਣਾ ਚੁੱਲ੍ਹੇ ਵਿੱਚ ਤੇ ਮੇਰੇ ਕੋਲ ਹੁੰਦੇ ਨਿਕਲਦੇ ਪਕੌੜੇ?
ਨਹੀਂ, ਚੱਲ ਚਾਰ ਕੱਢ ਕੇ ਖਵਾਲ ਦੇਣੇ ਸੀਗਾ।
ਤੇ ਮੇਰੇ ਉਹ ਗੱਲਾਂ ਨਹੀਂ ਚੰਗੀਆਂ ਕਰਦੀ। ਫੇਰ ਮੈਂ ਫੁੱਲਵੜੀਆਂ ਕੱਢੀਆਂ ਤੇ ਚਾਹ ਪਿਆਲਤੀ।
ਅੱਛਾ।
ਤੇ ਫੁੱਲਵੜੀਆਂ ਤੋਂ ਸੌ ਸੌ ਗੱਲ ਕੀਤੀ ਮੈਨੂੰ।
ਦੱਸ, ਉਹ ਕਿਹੜੀਆਂ ਮਾੜੀਆਂ ਹੁੰਦੀਆਂ ਹੈ? ਫੁੱਲਵੜੀਆਂ ਕਿਹੜੇ ਫ੍ਰੀ ਦੀਆਂ ਘਰੇ ਬਣਦੀਆਂ? ਉਹ ਤਾਂ ਮੁੱਲ ਲਿਆਈਦੀਆਂ ਵਾ ਜਾ ਕੇ, ਕਿੰਨੀਆਂ ਕਿੰਨੀਆਂ ਮਹਿੰਗੀਆਂ ਹੁੰਦੀਆਂ ਵਾ।
ਬੜੀਆਂ ਹੀ ਗੱਲਾਂ ਕੀਤੀਆਂ।
ਅੱਛਾ।
ਕੀ ਦੱਸਾਂ ਭੈਣ ਤੈਨੂੰ ਮੈਂ।
ਤੂੰ ਚੰਗੀ ਠੋਕਣੀ ਫੜ ਕੇ।
ਮੈਂ ਕੀ ਠੋਕਣੀ, ਸਾਰਾ ਸਿਆਪਾ ਤੇ ਸਾਡੀ ਮਾਈ ਦਾ, ਵੱਢਣ ਵਾਲੀ ਤੇ ਮਾਈ ਆ, ਪਰ ਮੈਂ ਮਗਰੋਂ ਚੰਗੀ ਹੌਲੀ ਕੀਤੀ ਫੜ ਕੇ।
ਚੰਗਾ ਕੀਤਾ।
ਮੈਂ ਕਿਹਾ ਤੂੰ ਹੁਣ ਕੁੜੀ ਦੇ ਕੰਨਾਂ 'ਚ ਗੱਲਾਂ ਪਾਉਂਦੀ ਆ ਨਾ, ਜਾਂ ਪਾ ਲਾ, ਮੈਂ ਕਿਹਾ ਜੋ ਤੇਰੇ ਕੋਲ ਹੁੰਦਾ ਕਰ ਲਾ।
ਆਹ।
ਹੁਣ ਮੈਂ ਕਿਹਾ ਤੈਨੂੰ ਨਹੀਂ ਮੈਂ ਸਾਂਭਣਾ, ਹੁਣ ਤੇਰਾ ਪੁੱਤ ਹੀ ਤੈਨੂੰ ਰੋਟੀ ਦਊਗਾ, ਤੇਰਾ ਪੁੱਤ ਹੀ ਸਭ ਕੁਝ ਕਰੂਗਾ।
ਨਹੀਂ, ਅੱਗੇ ਗੁਰਜਿੰਦਰ ਕਹਿਣ ਡਏ ਸੀਗੇ ਕਿ ਵੇਖ ਲੈ ਤੇਰੀ ਭੈਣ ਕਿੰਨੀ ਚੰਗੀ ਆ, ਤੇ ਉਹਨੇ ਇੰਨੀ ਸਾਂਭ ਸੰਭਾਲ ਕੀਤੀ ਆ, ਤੇ ਜਿਹੜੀ ਹਾਲਤ ਸੀ ਮਾਤਾ ਦੀ ਉੱਠ ਗਈ ਆ ਹੈ, ਤੇ ਜੇ ਕਿਤੇ ਨਾ ਸਾਂਭਦੀ ਤਾਂ ਉਹਨੇ ਮੰਜੀ ਤੇ ਗਲ ਜਾਣਾ ਸੀਗਾ।
ਵੇਖਾਂ ਭੈਣ, ਚੰਗਿਆਈ ਦਾ ਕੋਈ ਮੁੱਲ ਹੈਗਾ ਅੱਜ ਕੱਲ?
ਨਾ, ਕੋਈ ਵੀ ਨਹੀਂ ਤੇ।
ਉਹੀ ਗੱਲ ਆ, ਨੇਕੀ ਕਰੋ ਤੇ ਛਿੱਤਰ ਖਾਓ।
ਆਹੋ।
ਆਹ ਹਿਸਾਬ ਹੀ ਅੱਜ ਕੱਲ ਦੁਨੀਆ ਤੇ।
ਨਹੀਂ, ਤੂੰ ਆਪਣੇ ਨਨਾਣ ਨੂੰ ਕਹਿਣਾ ਸੀ ਨਾ, ਰਹਿ ਚਾਰ ਦਿਨ ਇੱਥੇ ਆਣ ਕੇ ਸਾਂਭ ਆਪਣੀ ਮਾਂ ਨੂੰ, ਹੈ ਤੇ ਤੈਨੂੰ ਪਤਾ ਲੱਗੇ, ਜਾਂ ਉੱਥੇ ਲੈ ਜਾ।
ਨਹੀਂ, ਮੈਂ ਤੇ ਕਹਿ ਤਾ ਸੀਗਾ, ਮੈਂ ਕਿਹਾ ਗੁੱਸਾ ਨਾ ਕਰਿਓ, ਤੇ ਮੈਂ ਕਿਹਾ ਮਾਂ ਤੁਹਾਡੀ ਵੀ ਓਨੀ ਆ, ਤੇ ਲੈ ਜਾਓ ਮੈਂ ਕਿਹਾ ਨਾਲ ਹੀ ਇਹਨੂੰ।
ਆਹ। ਆਹੋ।
ਹੈਂ, ਕਹਿੰਦੀ ਕਿਉਂ ਖੜਾ, ਜਾਇਦਾਦ ਦਾ ਤੁਸੀਂ ਸਾਂਭਣਾ ਤੇ ਤੁਸੀਂ ਨੀ ਸਾਂਭਣਾ ਇਹਨੂੰ।
ਆਹੋ, ਠੀਕ ਵਾ। ਅੱਛਾ, ਨਹੀਂ ਤੇ ਤੇਰੇ ਤੇ ਕੱਖ ਨਹੀਂ ਲਾਇਆ ਜੋ ਆਈ ਹੈ ਤੇ ਵਿਆਹੀ।
ਹੈਂ, ਤੇ ਆਂਦੀ ਮਾਤਾ ਗਲਤ ਤੂੰ ਆ, ਤੂੰ ਇਹਨਾਂ ਨੂੰ ਜਾਇਦਾਦ ਕੋ ਦਿੱਤੀ, ਪੀੜ ਉਹਨੂੰ ਆਹ ਹੋਣ ਡਈ ਆ।
ਹਾਂ।
ਜਿਹੜਾ ਉਹਦਾ ਘਰ ਵਾਲਾ ਨਾ ਬੜਾ ਭੁੱਖਾ ਵਾ, ਉਹਨੇ ਵੀ ਜਾਇਦਾਦ ਲੈ ਜਾਣੀ ਸੀ ਸਾਡੀ ਸਾਰੀ।
ਅੱਛਾ। ਹੂੰ।
ਆ ਤੇ ਚੰਗਾ ਹੋ ਗਿਆ ਮਾਤਾ ਨੇ ਟਾਈਮ ਦੇ ਨਾਲ ਹੀ ਮਨਜਿੰਦਰ ਦੇ ਨਾਂ ਕਰਤੀ ਆ।
ਹਾਂ। ਨਹੀਂ, ਆ ਵਧੀਆ ਹੋਇਆ ਈ ਓ ਵੀ ਹੱਥ ਵੱਢ ਤੇ ਉਹਦੇ, ਜੇ ਕਿਤੇ ਨਾ ਵੱਢੇ ਹੁੰਦੇ ਨਾ ਤਾਂ ਤੁਸੀਂ ਤਾਂ ਮੁੜ ਕੇ ਉਹਦੇ ਪਿੱਛੇ ਪਿੱਛੇ ਤੁਰੇ ਫਿਰਨਾ ਸੀਗਾ, ਤੇ ਉਹਨੇ ਤਾਂ ਹੋਰ ਹਵਾ ਕਰਨੀ ਸੀ ਜਿੱਦਾਂ ਦੀ ਹੈਗੀ ਲੁਤਰੋ।
ਆਹ ਹਾਂ,
ਵੀ ਬਹੁਤੀ ਗੰਦੀ ਨਨਾਣ ਤੇਰੀ, ਏਦਾਂ ਦੀਆਂ ਹੋਣੇ ਵੈਸੇ ਚਾਹੀਦੀਆਂ ਹੈ।
ਸਹੀ ਗੱਲ ਵਾ,
ਕਿਤੇ ਮਾਸਾ ਉਹਨੂੰ ਕਦਰ ਨਹੀਂ ਆ ਕਿ ਮੇਰੀ ਮਾਂ ਦੀ ਕਿੱਦਾਂ ਇੱਥੇ ਘਰ ਸਾਂਭ ਸੰਭਾਲ ਹੁੰਦੀ ਆ ਹੈ। ਬੰਦਾ ਕੇ ਭਰਜਾਈ ਨਾਲ ਪਿਆਰ ਨਾਲ ਰਵੇ, ਕਿਤੇ ਹੱਸੇ ਖੇਡੇ, ਤੇ ਚੱਲ ਇੱਥੇ ਕਿਹੜਾ ਬਹਿ ਰਹਿਣਾ ਵਾ, ਆਪਣੇ ਘਰ ਜਾਏ ਤੇ ਨਾਲੇ ਕੋਈ ਵੀ ਚਾਰ ਹੀ ਕਰਦਾ ਹੁੰਦਿਆਂ ਨੂੰ।
ਸਹੀ ਗੱਲ ਆ। ਹੁਣ ਗਈ ਆ ਨਾ, ਮੈਂ ਕਿਹੜਾ ਜਾਣ ਲੱਗੀ ਨੂੰ ਮਿਲੀ ਆ।
ਹਾਂ।
ਮੈਂ ਗਾਂਹ ਦਫਾ ਹੋਏ ਇੱਥੋਂ, ਇੰਨੀਆਂ ਮੈਨੂੰ ਗੱਲਾਂ ਕੀਤੀਆਂ, ਮੈਨੂੰ ਚੰਗੀ ਲੱਗਦੀ ਆ?
ਅੱਛਾ। ਨਾ ਜੀ ਕਰਦਾ ਮਿਲਣ ਨੂੰ ਫਿਰ।
ਆਹੋ, ਮੈਂ ਨੀ ਬੁਲਾਈ ਮੁੜ ਕੇ, ਆਪੇ ਮੁੜ ਕੇ ਮਾਂ ਨੂੰ ਮਿਲ ਮੁੜ ਕੇ ਤੇ ਚਲ ਗਈ ਆ, ਭਰਾ ਨੂੰ ਮਿਲ ਮੁੜ ਕੇ, ਤੇ ਮੈਂ ਨੀ ਕਵਾਈ, ਮੈਂ ਅੰਦਰੋਂ ਨੀ ਬਾਹਰ ਨਿਕਲੀ, ਮੈਂ ਗਾਂਹ ਦਫਾ ਹੋ ਟੱਠੇ ਖੂਹ ਚ ਪੈ ਜਾ ਕੇ।
ਹਾਂ ਚੱਲ ਦਫਾ ਕਰ ਮਿੱਟੀ ਪਾ। ਅੱਛਾ। ਉਹਦਾ ਕਿਹੜਾ ਮੂੰਹ ਤੇ ਨੱਕ ਵਾ, ਆਹ ਚੌਥੇ ਪੰਜਵੇਂ ਦਿਨ ਫਿਰ ਭੱਜੀ ਆਈ ਨੀ, ਵੇਖ ਲਈ ਉਹ।
ਆਹੋ, ਆ ਜੂਗੀ ਨਾ ਤੇ ਮੈਂ ਤਾਂ ਨੀ ਕਵਾਉਣੀ ਸਿੱਧੇ ਮੂੰਹ ਹੁਣ।
ਹਾਂ। ਜੇ ਹੁਣ ਬਹੁਤੀ ਗੱਲ ਕਰੂਗੀ ਨਾ ਤੇ ਬੈਗ 'ਚ ਪਾ ਦੀ ਇਹਦੇ ਕੱਪੜੇ ਮਾਈ ਦੇ, ਕਹੀਂ ਵੀ ਅੱਗੇ ਨਾਲ ਹੋ ਗਈ ਚੰਗੀ ਭਲੀ, ਏਦਾਂ ਕਰ ਵੀ ਹੁਣ 4 ਦਿਨ ਜਾ ਕੇ ਰੱਖ ਲੈ, ਤੂੰ ਸਾਂਭ ਕੇ ਦੱਸ ਮੈਨੂੰ।
ਸਹੀ ਭੈਣ, ਅੱਜ ਤੂੰ ਆਈ ਆ ਨਾ ਤੇ ਮੈਨੂੰ ਠੰਡ ਹੀ ਪੈ ਗਈ ਆ ਸੱਚੀ।
ਆਹੋ। ਨਹੀਂ
ਸੁੱਖ ਦੁੱਖ ਕੀਤਾ ਵਾ ਤੇ ਕਿਤੇ ਮਨ ਹੋਰ ਦਾ ਹੋਰ ਹੋਇਆ ਵਾ, ਨਹੀਂ ਤੇ ਮਾਈ ਨੇ ਤੇ ਮੈਨੂੰ ਖਾ ਹੀ ਲਿਆ ਇਹਨੇ ਮਾਈ ਨੇ।
ਨਹੀਂ, ਮਨ ਹੌਲਾ ਹੋ ਜਾਂਦਾ ਵਾ। ਉਹ ਵੀ ਏਦਾਂ ਕਰੀ ਹਾਂ, ਕਿਸੇ ਦਿਨ ਆਈ ਹਾਂ ਕਿਤੇ ਹੈ, ਸਾਇਰਸ ਨਾਲ ਲੈ ਕੇ ਆ ਜੀ ਹਾਂ।
ਚੱਲ ਕੋਈ ਨੀ, ਆਉਂਗੀ ਮੈਂ, ਪਰ ਆ ਡੋਲਾ ਉਂਤਰਾ ਸਾਂਭਣਾ ਪੈਂਦਾ ਈ ਮੈਨੂੰ।
ਆਹੋ। ਨਹੀਂ ਗੱਲ ਸੁਣ, ਇਹਨੂੰ ਸਭ ਕੁਝ ਕਰ ਕਰਾ ਕੇ ਤੇ ਭਾਈਏ ਨੂੰ ਕਹੀਂ 2-4 ਘੰਟੇ ਘਰ ਰਹਿ ਦੇ ਲਾਗੇ ਹੈ, ਰੋਟੀ ਰਾਟੀ ਬਣਾਈ।
ਏਦਾਂ ਹੀ ਕਰੂੰਗੀ।
ਆਹੋ, ਤੇ ਅੱਜ ਹੀ ਕਿਤੇ ਬੰਦੇ ਦਾ ਮਨ ਹੋਰ ਹੋ ਜਾਂਦਾ ਵਾ।
ਹਾਂ ਚੱਲ ਕੋਈ ਨੀ, ਚੱਲ ਜਾ ਮਿਲ ਲਾ ਹੁਣ ਜਾ ਕੇ 2 ਮਿੰਟ ਤੋਂ।
ਆਹ। ਮੈਂ ਮਿਲ ਲਈ ਤੇ ਮੈਂ ਚੱਲੀ ਆ ਨਾਲੇ, ਅੜੀਏ ਲੇਟ ਹੋਣ ਡਈ, ਨਿਆਣੇ ਸਕੂਲੋਂ ਆਏ ਨਹੀਂ ਉਹ।
ਹਾਂ ਚੱਲ ਏਦਾਂ ਹੀ ਟਾਈਮ ਕੱਢ ਕੇ ਆ ਜਾਇਆ ਕਰੋ।
ਕੋਈ ਨਹੀਂ, ਮੈਂ ਤਾਂ ਆਉਂਦੀ ਰਹਿੰਦੀ ਆ।
ਚੱਲ ਭੈਣ ਆਈ ਆ ਨਾ 2 ਮਿੰਟ ਤੇ ਉਂਤਰਾ ਮਨ ਨੂੰ ਸਕੂਨ ਮਿਲਿਆ ਵਾ, ਸੌ ਸੁੱਖ ਦੁੱਖ ਦੀ ਕੀਤੀ ਆ ਆਪਣੀ, ਹੈਂ। ਫਿਰ ਵੀ ਆਪਣੀਆਂ ਭੈਣਾਂ ਤੇ ਆਪਣੀਆਂ ਹੁੰਦੀਆਂ ਵਾ ਨਾ, ਨਨਾਣਾਂ ਨਨਾਣਾਂ ਹੀ ਹੁੰਦੀਆਂ ਵਾ, ਜਿੰਨਾ ਮਰਜ਼ੀ ਇਹਨਾਂ ਨਾਲ ਕਰ ਲਓ, ਪਰ ਨਾ ਆਪਣੀਆਂ ਮਾਵਾਂ ਦੀਆਂ ਸਕੀਆਂ ਵਾ, ਭਰਜਾਈਆਂ ਦੀਆਂ ਤੇ ਬਣਦੀਆਂ ਨੀ ਗੀਆਂ।